ਮੇਰੇ ਮਦਰ ਤਾਂ ਬਹੁਤ ਹੀ ਮੇਰੀਆਂ ਫਿਲਮਾਂ ਦੇਖਦੇ ਨੇ, ਸਿਨੇਮਾ ਦੇ ਸ਼ੌਕੀਨ ਵੀ ਨੇ। ਹੁਣ ਕਾਫੀ ਬਜ਼ੁਰਗ ਹੋ ਗਏ ਨੇ, ਸੋ ਮੂਵਮੈਂਟ ਉਹਨਾਂ ਦੀ ਹੁਣ ਉਨੀ ਨਹੀਂ ਹੋ ਸਕਦੀ, ਇਸ ਕਰਕੇ ਅੱਜ ਇਹ ਪ੍ਰੀਮੀਅਰ 'ਤੇ ਨਹੀਂ ਆਏ। ਉਹਨਾਂ ਦਾ ਸਿੱਖੀ ਦੇ ਵਿੱਚ, ਸਿੱਖੀ ਸਿਦਕ ਦੇ ਵਿੱਚ, ਗੁਰਬਾਣੀ 'ਚ ਬਹੁਤ ਜ਼ਿਆਦਾ ਵਿਸ਼ਵਾਸ ਹੈ, ਬੜੀ ਸਟਰੋਂਗ ਫੀਲਿੰਗ ਹੈ ਉਹਨਾਂ ਦੀ। ਮੇਰੇ ਅੰਦਰ ਵੀ ਜੇ ਕਿਤੇ ਸਿੱਖੀ ਹੈਗੀ ਆ ਤੇ ਉਹ ਮਦਰ ਕਰਕੇ ਆ। ਤੇ ਉਹ ਸਭ ਤੋਂ ਵਧੀਆ ਮੇਰਾ ਟੇਕ ਹੋਮ ਇਹੀ ਹੈ ਕਿ ਜਿੱਦਾਂ ਗੁਰਮੁਖ ਸੱਚ ਦੇ ਲਈ ਅਖੀਰ 'ਤੇ ਖੜ੍ਹ ਕੇ ਇੱਕ ਹੀਰੋ ਬਣਦਾ, ਯੋਧਾ ਬਣਦਾ, ਸੋ ਮੈਨੂੰ ਇਹੀ ਲੱਗਦਾ ਹੈ ਕਿ ਸੱਚ 'ਤੇ ਜਿੱਥੇ ਵੀ ਬੰਦਾ ਖੜ੍ਹ ਸਕੇ, ਉਹਨੂੰ ਖੜ੍ਹਨਾ ਚਾਹੀਦਾ। ਪਰ ਨਵੀਂ ਜਨਰੇਸ਼ਨ ਜਿਹੜੀ ਉਹ ਬਹੁਤ ਕਈ ਵਾਰ ਸਮਝ ਲੈਂਦੀ ਆ ਕਿ it is just a costume, ਪਰ ਪੱਗ ਜਿਹੜੀ ਆ, ਦਸਤਾਰ ਜਿਹੜੀ ਆ, ਉਹ it is not just a costume, ਇੱਕ ਰਿਸਪੋਂਸੀਬਿਲਟੀ ਵੀ ਆ, ਇੱਕ ਜ਼ਿੰਮੇਵਾਰੀ ਵੀ ਆ।
Gurmukh film ਦੀ ਸਕਰੀਨਿੰਗ ਹੋ ਚੁੱਕੀ ਹੈ ਤੇ ਇਸ ਨੂੰ ਤੁਸੀਂ 24 ਜਨਵਰੀ ਤੋਂ OTT platform cable 1 ਤੇ ਦੇਖ ਸਕਦੇ ਹੋ। ਫਿਲਹਾਲ ਸਾਡੇ ਨਾਲ ਮੌਜੂਦ ਨੇ ਗੁਰਮੁਖ ਫਿਲਮ ਦੇ ਗੁਰਮੁਖ Kuljinder Singh Sidhu. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਚੜ੍ਹਦੀ ਕਲਾ, ਤੁਸੀਂ ਦੱਸੋ? ਫਿਲਮ ਦੇਖੀ ਤੁਸੀਂ, ਕਿਵੇਂ ਲੱਗੀ ਤੁਹਾਨੂੰ?
ਸਾਨੂੰ ਤਾਂ ਵਧੀਆ ਲੱਗੀ। ਤੁਹਾਨੂੰ ਆਪਣੀ ਸਕਰੀਨ ਤੇ ਦੇਖਣੀ ਕਿਵੇਂ ਲੱਗੀ?
ਦੇਖੋ, ਆਰਟਿਸਟ ਨੂੰ ਤਾਂ ਆਪਣੀ ਚੀਜ਼ ਨਾਲ ਪਿਆਰ ਹੁੰਦਾ ਹੀ ਆ। ਸੋ ਜਦੋਂ ਤੁਸੀਂ ਕਿਸੇ ਚੀਜ਼ ਦੇ ਨਾਲ ਜੁੜੇ ਹੁੰਦੇ ਹੋ, ਪ੍ਰੋਫੈਸ਼ਨਲੀ ਵੀ, ਇਮੋਸ਼ਨਲੀ ਵੀ, ਤੇ ਉਹ ਤੁਹਾਨੂੰ ਆਪ ਨੂੰ ਤਾਂ ਚੰਗੀ ਲੱਗਦੀ ਹੈ। ਤੁਹਾਨੂੰ ਚੰਗੀ ਲੱਗਣਾ ਮੇਰੇ ਖਿਆਲ ਨਾਲ ਜ਼ਿਆਦਾ ਇੰਪੋਰਟੈਂਟ ਹੈ, ਆਡੀਅੰਸ ਨੂੰ ਚੰਗੀ ਲੱਗਣਾ ਜ਼ਿਆਦਾ ਇੰਪੋਰਟੈਂਸ ਹੈ। ਤੇ ਜੋ ਫੀਡਬੈਕ ਆ ਰਹੀ ਹੈ ਇਸ ਵੇਲੇ ਤੱਕ, ਸੋ ਬੜੀ ਪੋਜ਼ੀਟਿਵ ਫੀਡਬੈਕ ਆ ਰਹੀ ਹੈ, ਸਾਰਿਆਂ ਨੂੰ ਪਸੰਦ ਆ ਰਹੀ ਹੈ ਕਹਾਣੀ ਜੋ ਅਸੀਂ ਕਹਿਣਾ ਚਾਹੁੰਦੇ ਸੀਗੇ। ਤੇ thank you very much ਜਿਨ੍ਹਾਂ ਨੂੰ ਵੀ ਇਹ ਪਸੰਦ ਆ ਰਹੀ ਹੈ। ਜਿਨ੍ਹਾਂ ਨੇ ਅਜੇ ਤੱਕ ਨਹੀਂ ਦੇਖੀ, ਉਹ ਜਿਵੇਂ ਤੁਸੀਂ ਦੱਸਿਆ ਕਿ ਕੇਬਲ 1 OTT 'ਤੇ 24 ਜਨਵਰੀ ਨੂੰ ਰਿਲੀਜ਼ ਹੋਣੀ ਆ। ਕੁਛ ਇਹਦੀਆਂ ਸਿਲੈਕਟਿਵ ਸਕਰੀਨਿੰਗ ਅਸੀਂ ਹੋਰ ਵੀ ਸਿਨੇਮਾਜ਼ ਵਿੱਚ ਕਰਨ ਦੀ ਪਲੈਨਿੰਗ ਕਰ ਰਹੇ ਹਾਂ। ਸੋ ਇਹ ਹੈਗਾ ਸਾਡਾ ਪਲਾਨ।
ਇੱਕ ਇਹ ਹੁੰਦਾ ਕਿ ਇਹੋ ਜਿਹੇ ਕੰਸੈਪਟ ਬਹੁਤ ਘੱਟ ਆਉਂਦੇ ਨੇ, ਤੇ ਫਿਰ ਹੁਣ ਜੋ ਅਸੀਂ ਦੇਖਿਆ ਕਿ ਲੋਕ ਬਹੁਤ ਤਾਰੀਫ ਕਰ ਰਹੇ ਨੇ, ਉਸ ਤੋਂ ਬਾਅਦ ਇਹ ਵੀ ਕਹਿ ਰਹੇ ਨੇ ਕਿ ਫਿਲਮ ਦੇ ਹੀਰੋ ਦੀ ਐਕਟਿੰਗ ਸਾਨੂੰ ਬਹੁਤ ਵਧੀਆ ਲੱਗੀ, ਹੈ ਨਾ? ਇੱਕ ਉਹ ਰੀਅਲ ਲਾਈਫ ਹੀਰੋ ਵੀ ਹੈ ਜਿਹੜਾ ਟਰੂਲੀ ਹੀਰੋ ਹੁੰਦਾ, ਜਿਹਦਾ ਤੁਸੀਂ ਕਰੈਕਟਰ ਪੋਰਟਰੇ ਕੀਤਾ, ਤਾਂ ਕਿੱਦਾਂ ਲੱਗਦਾ ਇਹ ਸਭ ਸੁਣਨਾ?
ਬਹੁਤ ਚੰਗਾ ਲੱਗਦਾ ਹੈ ਕਿ ਜਦੋਂ ਤੁਹਾਡੇ ਕੰਮ ਦੀ ਤਾਰੀਫ ਹੁੰਦੀ ਹੈ, ਸੋ ਬਹੁਤ ਚੰਗਾ ਲੱਗਦਾ, ਹਰ ਕਿਸੇ ਨੂੰ ਬਹੁਤ ਚੰਗਾ ਲੱਗਦਾ। ਤੇ ਮੈਂ ਵੀ ਬਹੁਤ ਹੰਬਲਡ ਫੀਲ ਕਰ ਰਿਹਾ ਐਂਡ ਜ਼ਿੰਮੇਵਾਰੀ ਵੀ ਫੀਲ ਕਰ ਰਿਹਾ ਕਿ ਜਿਸ ਢੰਗ ਦੇ ਨਾਲ ਅੱਜ ਕੰਪਲੀਮੈਂਟਸ ਮਿਲੇ ਨੇ ਪਰਫਾਰਮੈਂਸ ਨੂੰ ਲੈ ਕੇ, ਸੋ ਬਹੁਤ ਚੰਗਾ ਲੱਗ ਰਿਹਾ ਤੇ ਜ਼ਿੰਮੇਵਾਰੀ ਵੀ ਵਧੀ ਮਹਿਸੂਸ ਹੋ ਰਹੀ ਹੈ ਤੇ ਅੱਗੇ ਹੋਰ ਅੱਛਾ ਕੰਮ ਕਰਨ ਦਾ ਇੱਕ ਜਜ਼ਬਾ ਵੀ ਅੰਦਰ ਪੈਦਾ ਹੋਇਆ।
ਇਹ ਬੜਾ ਹੀ ਔਖਾ ਸਬਜੈਕਟ ਹੈ, ਹੈ ਨਾ? ਤਾਂ ਇਸ ਨੂੰ ਨਿਭਾਉਣਾ ਕਿੱਦਾਂ ਦਾ ਰਿਹਾ? ਕਿਉਂਕਿ ਇਹ ਹੁੰਦਾ ਕਿ ਮੈਂ ਉਹ ਨਾਲ ਜਸਟਿਸ ਕਰਨਾ, ਹੈ ਨਾ, ਅਜਿਹੇ ਕਿਰਦਾਰ ਨਾਲ ਤੁਸੀਂ ਹਾਲਾਂਕਿ ਜ਼ਰੂਰ ਕੀਤਾ, 101% ਕੀਤਾ, ਫਿਰ ਵੀ ਉਸ ਵੇਲੇ ਪ੍ਰੈਸ਼ਰ ਹੁੰਦਾ ਹੈ, ਕਿੱਦਾਂ ਰਹਿੰਦਾ ਉਸ ਨੂੰ ਨਿਭਾਉਣਾ?
ਹਾਂ, ਦੇਖੋ, ਹਮੇਸ਼ਾ ਹੀ ਜਿਹੜਾ ਵੀ ਕਰੈਕਟਰ ਨੂੰ ਇੱਕ ਆਰਟਿਸਟ ਅਪਰੋਚ ਕਰਦਾ ਹੈ, ਉਹਨੂੰ ਪੜ੍ਹਦਾ ਹੈ, ਉਹਦੇ ਬਾਰੇ ਡਾਇਰੈਕਟਰ ਕੋਲੋਂ ਨਰੇਸ਼ਨ ਲੈਂਦਾ, ਸੁਣਦਾ ਹੈ, ਤੇ ਉਹ ਉਦੋਂ ਹੀ ਉਹਦੇ 'ਤੇ ਕੰਮ ਸ਼ੁਰੂ ਹੋ ਜਾਂਦਾ ਮੈਂਟਲੀ। ਤੇ ਇਹ ਫਿਲਮ ਦਾ ਜਿਹੜਾ ਕਿਰਦਾਰ ਸੀਗਾ, ਜਿਹਦੇ ਆਸੇ-ਪਾਸੇ ਫਿਲਮ ਘੁੰਮ ਰਹੀ ਹੈ, ਗੁਰਮੁਖ, ਜੋ ਟਾਈਟਲ ਵੀ ਹੈ ਫਿਲਮ ਦਾ, ਸੋ ਜਦੋਂ ਇਹ ਮੈਂ ਸਕ੍ਰਿਪਟ ਪੜ੍ਹੀ ਸੀ, ਮੈਂ ਇਸ ਪੂਰੀ ਜਰਨੀ ਗੁਰਮੁਖ ਦੀ ਦੇ ਨਾਲ ਮੂਵ ਹੋ ਗਿਆ ਸੀਗਾ ਕਿ ਯਾਰ ਬਹੁਤ ਕਮਾਲ ਦੀ ਸਟੋਰੀ ਹੈ ਐਂਡ ਇਹਦੇ ਵਿੱਚ ਨਾ ਸਿਰਫ ਇਮੋਸ਼ਨਸ ਨੇ, ਕੋਮਿਕਲ ਮੂਮੈਂਟਸ ਵੀ ਨੇ, ਰਿਲੀਫ ਵੀ ਦਿੰਦੀ ਹੈ ਫਿਲਮ 'ਚ, ਡਰਾਮਾ ਵੀ ਬਹੁਤ ਅੱਛਾ, ਐਕਸ਼ਨ ਦੇ ਵੀ ਸੀਕੁਐਂਸ ਹੈਗੇ ਨੇ। ਹਰ ਕਰੈਕਟਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਪਾਲੀ ਜੀ ਨੇ ਲਿਖਿਆ ਹੋਇਆ ਸੀ ਅਤੇ ਉਹਨਾਂ ਨੇ ਜਦੋਂ ਇਹਨੂੰ ਡਾਇਰੈਕਟ ਕੀਤਾ ਤਾਂ ਉਸ ਢੰਗ ਦੇ ਨਾਲ ਆਰਟਿਸਟਾਂ ਨੇ ਵੀ ਉਹਨੂੰ ਬੜਾ ਅੱਛਾ ਨਿਭਾਇਆ। ਅਤੇ ਮੈਨੂੰ ਲੱਗਦਾ ਹੈ ਕਿ ਇਹ ਇੱਕ ਫਿਲਮ ਦੀ ਸਭ ਤੋਂ ਵਧੀਆ ਖੂਬੀ, ਖਾਸੀਅਤ ਇਹੀ ਹੈ ਕਿ ਪਾਲੀ ਭੁਪਿੰਦਰ ਹੋਣਾ ਦੀ ਡਾਇਰੈਕਸ਼ਨ ਅਤੇ ਉਹਨਾਂ ਦੀ ਰਾਈਟਿੰਗ ਅਤੇ ਸਾਰਿਆਂ ਕਿਰਦਾਰਾਂ ਦਾ, ਆਰਟਿਸਟਾਂ ਦਾ ਕਿਰਦਾਰਾਂ ਨਾਲ ਇਨਸਾਫ ਕਰਨਾ।
ਤਾਂ ਵੈਸੇ ਕਾਫੀ ਟਾਈਮ ਪਹਿਲਾਂ ਹੋ ਚੁੱਕੀ ਹੈ ਫਿਲਮ ਦੀ ਸ਼ੂਟਿੰਗ, ਤਾਂ ਉਸ ਵੇਲੇ ਤੁਹਾਨੂੰ ਫਿਲਮ ਦੇ ਲਈ ਕੀ ਕੀ ਮਿਹਨਤ ਕਰਨੀ ਪਈ ਨਾ, ਕੀ ਕੀ ਕੁਝ ਬਦਲਾਵ ਲਿਆਉਣੇ ਪਏ ਖੁਦ 'ਚ ਕਿ ਮੈਂ ਇਹਨੂੰ ਇੱਦਾਂ ਕਰਨਾ ਆ, ਇਹ ਰੋਲ ਨਿਭਾਉਣਾ ਆ, ਕਾਫੀ ਸਖਤ ਰੋਲ ਹੈ?
ਹਾਂ, ਫਿਲਮ ਇੱਕ ਜ਼ੋਨ ਦੇ ਵਿੱਚ, ਇੱਕ ਮੂਡ ਵਿੱਚ ਰਹਿ ਕੇ ਮੈਂ ਸ਼ੂਟ ਕੀਤੀ, ਕਿਉਂਕਿ ਮੈਂ ਮੈਥਡ ਐਕਟਿੰਗ 'ਚ ਬਲੀਵ ਕਰਦਾ ਅਤੇ ਖਾਸ ਤੌਰ 'ਤੇ ਜਦੋਂ ਇਹੋ ਜਿਹਾ ਕਿਰਦਾਰ ਹੋਵੇ ਜਿਹਦੀਆਂ ਬਹੁਤ ਸਾਰੀਆਂ ਸ਼ੇਡਸ ਹੋਣ, ਖਾਸ ਤੌਰ 'ਤੇ ਜਿਹੜੇ ਇੰਟੈਂਸਿਟੀ ਵਾਲੇ, ਜਿਹੜੇ ਬਹੁਤ ਜ਼ਿਆਦਾ ਇਮੋਸ਼ਨਲ ਸੀਨ ਸੀਗੇ, ਉਹਨਾਂ ਦੇ ਲਈ ਤੁਹਾਨੂੰ ਪੂਰਾ ਖੁਦ ਦੇ ਤੁਹਾਨੂੰ ਉਹ ਇਮੋਸ਼ਨਸ ਜਗਾਉਣੇ ਪੈਂਦੇ, ਆਪਣੇ ਆਪ ਦੇ ਅੰਦਰ ਵਾਕਿਆ ਹੀ ਗੁਰਮੁਖ ਦੀ ਆਤਮਾ ਨੂੰ ਪ੍ਰਵੇਸ਼ ਕਰਵਾਉਣਾ ਪੈਂਦਾ। ਖੁਦ ਦੇ ਪਹਿਲਾਂ ਤੁਹਾਡੇ ਰੌਂਗਟੇ ਖੜ੍ਹੇ ਹੋਣਗੇ, ਖੁਦ ਤੁਸੀਂ ਉਹਨੂੰ ਫੀਲ ਕਰੋਗੇ, ਫਿਰ ਹੀ ਤੁਸੀਂ ਆਡੀਅੰਸ ਤੱਕ ਉਹ ਮੈਸੇਜ ਕਨਵੇ ਕਰ ਪਾਓਗੇ। ਇਹ ਮੇਰਾ ਬਲੀਵ ਹੈ ਐਕਟਿੰਗ ਦੇ ਪ੍ਰਤੀ, ਮੇਰਾ ਇਹ ਜਨੂੰਨ ਹੈ, ਇਹ ਮੇਰੀ ਸ਼ਿੱਦਤ ਹੈ। ਤਾਂ ਮੈਨੂੰ ਲੱਗਦਾ ਉਹ ਚੀਜ਼ ਜੋ ਉਦੋਂ ਉਸ ਜ਼ੋਨ 'ਚ ਰਹਿ ਕੇ ਜਿੱਦਾਂ ਕੀਤੀ, ਜੋ ਕੋਸ਼ਿਸ਼ ਸੀਗੀ, ਉਹ ਸਿਨੇਮੇ ਦੇ ਵਿੱਚ ਉਹ ਪਰਦੇ 'ਤੇ ਲੋਕਾਂ ਨੂੰ ਨਜ਼ਰ ਆਈ ਅਤੇ ਉਹ ਮੈਨੂੰ ਲੱਗਦਾ ਕਿ ਐਜ਼ ਐਨ ਆਰਟਿਸਟ ਇੱਕ ਬਹੁਤ ਅੱਛੀ ਜਿੱਤ ਹੈ।
ਜਦੋਂ ਮੁੰਡਾ ਹੀਰੋ ਹੋਵੇ ਤਾਂ ਮਾਂ-ਬਾਪ ਨੂੰ ਤਾਂ ਆਪੇ ਪ੍ਰਾਊਡ ਫੀਲ ਹੁੰਦਾ ਹੋਊ ਨਾ, ਫੈਮਿਲੀ ਨੂੰ, ਤੇ ਪਰ ਜਦੋਂ ਇਹੋ ਜਿਹਾ ਕੰਮ ਕਰਦੇ ਆ ਨਾ, ਚੰਗਾ ਕੰਮ ਕਰਦੇ ਆ, ਉਸ ਵੇਲੇ ਫਿਲਮ ਦਾ ਟ੍ਰੇਲਰ ਦੇਖਿਆ ਹੋਣਾ ਪੇਰੈਂਟਸ ਨੇ, ਫੈਮਿਲੀ ਨੇ, ਉਹਨਾਂ ਦੇ ਕੀ ਰਿਐਕਸ਼ਨਸ ਸੀਗੇ?
ਦੇਖੋ, ਮਾਵਾਂ ਲਈ ਤਾਂ ਪੁੱਤ ਜਿਹੜੇ ਆ ਹਮੇਸ਼ਾ ਹੀ ਉਹਨਾਂ ਦੇ ਫੇਵਰੇਟ ਹੁੰਦੇ ਆ, ਹੈ ਨਾ। ਜੇ ਪੁੱਤ ਨਿਕੰਮਾ ਵੀ ਹੋਵੇ ਤਾਂ ਵੀ ਮਾਂ ਨੂੰ ਹਮੇਸ਼ਾ ਲਾਡਲਾ ਲੱਗਦਾ। ਅਤੇ ਮੇਰੇ ਮਦਰ ਤਾਂ ਬਹੁਤ ਹੀ ਮੇਰੀਆਂ ਫਿਲਮਾਂ ਦੇਖਦੇ ਨੇ, ਸਿਨੇਮਾ ਦੇ ਸ਼ੌਕੀਨ ਵੀ ਨੇ। ਹੁਣ ਕਾਫੀ ਬਜ਼ੁਰਗ ਹੋ ਗਏ ਨੇ, ਸੋ ਮੂਵਮੈਂਟ ਉਹਨਾਂ ਦੀ ਹੁਣ ਉਨੀ ਨਹੀਂ ਹੋ ਸਕਦੀ, ਇਸ ਕਰਕੇ ਅੱਜ ਇਹ ਪ੍ਰੀਮੀਅਰ 'ਤੇ ਨਹੀਂ ਆਏ। ਅਦਰਵਾਈਜ਼ ਉਹ ਹੁਣ OTT ਦੇ ਉੱਤੇ ਫਿਲਮ ਦੇਖਣਗੇ ਅਤੇ ਮੈਨੂੰ ਲੱਗਦਾ ਬਹੁਤ ਜ਼ਿਆਦਾ ਪ੍ਰਾਊਡ ਕਰਨਗੇ, ਕਿਉਂਕਿ ਉਹਨਾਂ ਦਾ ਸਿੱਖੀ ਦੇ ਵਿੱਚ, ਸਿੱਖੀ ਸਿਦਕ ਦੇ ਵਿੱਚ, ਗੁਰਬਾਣੀ 'ਚ ਬਹੁਤ ਜ਼ਿਆਦਾ ਵਿਸ਼ਵਾਸ ਹੈ, ਬੜੀ ਸਟਰੋਂਗ ਫੀਲਿੰਗ ਹੈ ਉਹਨਾਂ ਦੀ। ਮੇਰੇ ਅੰਦਰ ਵੀ ਜੇ ਕਿਤੇ ਸਿੱਖੀ ਹੈਗੀ ਆ ਤਾਂ ਉਹ ਮਦਰ ਕਰਕੇ ਆ, ਅਤੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਇਹ ਚੰਗੀ ਲੱਗਣ ਵਾਲੀ ਹੈ ਫਿਲਮ ਐਂਡ ਬਹੁਤ ਜ਼ਿਆਦਾ ਉਹ ਰੋਣਗੇ ਵੀ, ਹੱਸਣਗੇ ਵੀ, ਜਿਹੋ ਜਿਹੀਆਂ ਮੂਮੈਂਟਸ, ਜੋ ਜਰਨੀ ਆ ਗੁਰਮੁਖ ਦੀ, ਉਹ ਪੂਰੀ ਦਿਲੋਂ ਉਹ ਫੀਲ ਕਰਨਗੇ।
ਇਹੋ ਜਿਹੀ ਫਿਲਮ ਦੇਖ ਕੇ ਨਾ ਆਡੀਅੰਸ ਨੂੰ ਵੀ ਲੱਗਦਾ ਹੁੰਦਾ ਕਿ ਯਾਰ ਸਾਡੇ 'ਚ ਉਹ ਚੀਜ਼ ਕਿਉਂ ਖਤਮ ਹੋ ਗਈ, ਅਸੀਂ ਇਹੋ ਜਿਹੇ ਧਰਮ ਨਾਲ ਜੁੜੇ ਹਾਂ ਜਿਸ 'ਚ ਹੈਗੀ ਹਿੰਮਤ ਆ, ਹੈ ਨਾ, ਇੱਦਾਂ ਫੀਲ ਹੁੰਦਾ। ਤਾਂ ਤੁਸੀਂ ਉਹ ਕਰੈਕਟਰ ਵੀ ਨਿਭਾਇਆ, ਤੁਹਾਡੇ 'ਚ ਕੀ ਕੁਝ ਐਡ ਕੀਤਾ ਇਸ ਫਿਲਮ ਨੇ ਇਹੋ ਜਿਹੀ ਚੀਜ਼? ਕਿਉਂਕਿ ਦੇਖਣਾ ਸਿਰਫ ਇੰਨਾ ਐਡ ਕਰਦਾ ਅਤੇ ਨਿਭਾਉਣਾ ਕਿੰਨਾ ਕੁ ਕਰਦਾ ਹੋਣਾ।
ਹਾਂ, ਨਹੀਂ, ਇਹ ਬਹੁਤ ਜ਼ਿਆਦਾ ਐਡ ਔਨ ਕਰਦੀਆਂ ਚੀਜ਼ਾਂ। ਜਦੋਂ ਤੁਸੀਂ ਸ਼ਿੱਦਤ ਦੇ ਨਾਲ ਕੰਮ ਕਰਦੇ ਹੋ ਨਾ, ਤਾਂ ਉਹ ਤੁਹਾਡੇ ਅੰਦਰ ਰਹਿੰਦੀਆਂ ਚੀਜ਼ਾਂ। ਸੋ ਮੇਰਾ ਅੰਦਰੋਂ ਕਾਫੀ ਕੁਛ ਬਦਲਿਆ ਗੁਰਮੁਖ ਨੇ। ਗੁਰਮੁਖ ਦੀ ਸ਼ੂਟ ਕਰਦੇ ਹੋਏ ਵੀ, ਹੁਣ ਫਿਲਮ ਦੇਖਣ ਤੋਂ ਬਾਅਦ ਵੀ ਅਗੇਨ ਸਾਰੀਆਂ ਮੈਮਰੀਜ਼ ਰੀਫਰੈਸ਼ ਹੋਈਆਂ ਅਤੇ ਉਹ ਸਭ ਤੋਂ ਵਧੀਆ ਮੇਰਾ ਟੇਕ ਹੋਮ ਇਹੀ ਹੈ ਕਿ ਜਿੱਦਾਂ ਗੁਰਮੁਖ ਸੱਚ ਦੇ ਲਈ ਅਖੀਰ 'ਤੇ ਖੜ੍ਹ ਕੇ ਇੱਕ ਹੀਰੋ ਬਣਦਾ, ਯੋਧਾ ਬਣਦਾ। ਸੋ ਮੈਨੂੰ ਇਹੀ ਲੱਗਦਾ ਹੈ ਕਿ ਸੱਚ 'ਤੇ ਜਿੱਥੇ ਵੀ ਬੰਦਾ ਖੜ੍ਹ ਸਕੇ, ਉਹਨੂੰ ਖੜ੍ਹਨਾ ਚਾਹੀਦਾ।
ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ, ਫਿਲਮ ਦੀ ਸੁਪਰ ਸਕਸੈਸ ਹੋਵੇ। ਤੇ ਜਾਂਦੇ ਜਾਂਦੇ ਆਡੀਅੰਸ ਨੂੰ ਤੇ ਸਪੈਸ਼ਲੀ ਨੌਜਵਾਨ ਮੁੰਡੇ ਕੁੜੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਮੁੰਡੇ ਕੁੜੀਆਂ ਨੂੰ ਇਹੀ ਮੈਸੇਜ ਹੈ, ਖਾਸ ਤੌਰ ਤੇ ਜਿਹੜੇ ਪੱਗ ਬੰਨ੍ਹਦੇ ਆ, ਮੇਰੇ ਛੋਟੇ ਵੀਰ ਜਾਂ ਮੇਰੀ ਹਮ ਉਮਰ ਜਿੰਨੇ ਵੀ ਲੋਕ ਨੇ, ਕਿਉਂਕਿ ਬਜ਼ੁਰਗਾਂ ਨੂੰ ਤਾਂ ਮੈਂ ਦੱਸਣਾ ਨਹੀਂ ਚਾਹੂੰਗਾ ਪੱਗ ਦੀ ਮਹੱਤਤਾ, ਕਿਉਂਕਿ ਉਹਨਾਂ ਨੂੰ ਪਤਾ ਹੈ, ਜਿਹੜੀ ਮੇਰੇ ਤੋਂ ਪਿਛਲੀ ਜਨਰੇਸ਼ਨ ਹੈ ਉਹ ਦੇ ਨੋ ਇਟ, ਪਰ ਨਵੀਂ ਜਨਰੇਸ਼ਨ ਜਿਹੜੀ ਉਹ ਬਹੁਤ ਕਈ ਵਾਰ ਸਮਝ ਲੈਂਦੀ ਹੈ ਕਿ it is just a costume, ਪਰ ਪੱਗ ਜਿਹੜੀ ਆ, ਦਸਤਾਰ ਜਿਹੜੀ ਆ, ਉਹ it is not just a costume, ਇੱਕ ਰਿਸਪੌਂਸਿਬਿਲਟੀ ਵੀ ਆ, ਇੱਕ ਜ਼ਿੰਮੇਵਾਰੀ ਵੀ ਆ। ਸੋ ਇਹਨੂੰ ਥੋੜ੍ਹਾ ਜਿਹਾ ਹੈਂਡਲ ਵਿਦ ਕੇਅਰ ਵਾਲੀ ਗੱਲ ਹੈ ਕਿ ਜੇ ਤੁਸੀਂ ਪੱਗ ਬੰਨ੍ਹੀ ਆ ਤੇ ਸਿਗਰਟ ਨਾ ਪੀਓ, ਕੁੜੀ ਨਾ ਛੇੜੋ, ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹੜਾ ਪੱਗ ਦੀ ਸ਼ਾਨ ਦੇ ਖਿਲਾਫ ਹੈ, ਤੇ ਜ਼ਰੂਰ ਉਹਦਾ ਧਿਆਨ ਰੱਖੋ ਕਿ it is not just a costume, ਸਾਡੇ ਗੁਰੂਆਂ ਦੀ ਦਿੱਤੀ ਹੋਈ ਇੱਕ ਨਿਸ਼ਾਨੀ ਆ ਤੇ ਇਹਦੀ ਜ਼ਿੰਮੇਵਾਰੀ ਵੀ ਸਮਝੋ।